ਲੱਸੀ ਤੇ ਲੜਾਈ ਨੂੰ ਕਦੀ ਬਹੁਤਾ ਨਾ ਵਧਾਓ। ਲੱਸੀ ਤੇ ਲੜਾਈ ਨੂੰ ਕਦੀ ਬਹੁਤਾ ਨਾ ਵਧਾਓ। ਅਨਮੋਲ ਮਿਲੀ ਜ਼ਿੰਦਗੀ ਨੂੰ ਹੱਸ ਕੇ ਬਿਤਾਓ। ਸਵੇਰੇ ਸਵੇਰੇ ਉੱਠ ਕੇ ਤੇ ਸੈਰ ਕਰਨ ਨੂੰ ਜਾਓ। ਪਿਆਰੇ ਵਿਦਿਆਰਥੀਓ, ਮਨ ਆਪਣਾ ਪੜ੍ਹਾਈ ਦੇ ਵਿੱਚ ਲਾਓ। ਮਾਂ ਪਿਓ ਤੇ ਭੈਣ ਭਰਾਵਾਂ ਨਾਲ ਸਦਾ ਪਿਆਰ ਕਰੋ। ਮਾਂ ਪਿਓ ਤੇ ਭੈਣ ਭਰਾਵਾਂ ਨਾਲ ਸਦਾ ਪਿਆਰ ਕਰੋ। ਬਜ਼ੁਰਗਾਂ ਤੇ ਅਧਿਆਪਕਾਂ ਦਾ ਸਦਾ ਸਤਿਕਾਰ ਕਰੋ। ਬਜ਼ੁਰਗਾਂ ਤੇ ਅਧਿਆਪਕਾਂ ਦਾ ਸਦਾ ਸਤਿਕਾਰ ਕਰੋ। ਗਰਮੀਆਂ 'ਚ ਲੱਸੀ, ਸਰਦੀਆਂ 'ਚ ਦੁੱਧ ਲੋੜ ਅਨੁਸਾਰ ਪੀਓ। ਰੱਬ ਕਰੇ ਪਿਆਰੇ ਬੱਚਿਓ, ਤੁਸੀਂ ਪੂਰੇ 100 ਸਾਲ ਜੀਓ, ਪੂਰੇ 100 ਸਾਲ ਜੀਓ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।